ਰੋਸ਼ਨੀ ਨਾਲ ਘਰ ਘਰ ਜਗਮਾਏ, ਦਿਲਾਂ ਵਿੱਚ ਪਿਆਰ ਦੀ ਜੋਤ ਜਗਾਏ। ਬੁਰਾਈ ਹਾਰੇ, ਚੰਗਿਆਈ ਜਿੱਤੇ, ਦੁਸ਼ਹਿਰਾ ਸਭ ਨੂੰ ਖੁਸ਼ੀਆਂ ਦਿਖਾਏ। ਦੁਸ਼ਹਿਰਾ ਆਇਆ ਖੁਸ਼ੀਆਂ ਲਿਆ ਕੇ, ਨੇਕੀ ਜਿੱਤੀ ਰਾਵਣ ਨੂੰ ਸਾੜ ਕੇ। ਸੱਚ ਦੇ ਰਾਹੀਂ ਚੱਲੀਏ ਸਾਰੇ, ਰੱਬ ਦੇ ਨਾਮ ਸਦਾ ਉਚਾਰੇ। ਦੁਸ਼ਹਿਰਾ ਆਇਆ ਖੁਸ਼ੀਆਂ ਮਨਾਵਣ, ਚੰਗਿਆਈ ਦੀ ਜੋਤ ਜਗਾਵਣ। ਰਾਵਣ ਸੜੇ ਸਬਕ ਏ ਦੇਵੇ, ਅਹੰਕਾਰ ਕਦੇ ਨਾ ਸਹੇਵੇ। ਸੱਚ ਦੇ ਰਾਹੀਂ ਚੱਲੀਏ ਸਾਰੇ, ਬੁਰਾਈ ਅੱਗੇ ਕਦੇ ਨਾ ਹਾਰੇ। ਨੇਕੀ ਦੇ ਰਾਹੀਂ ਚੱਲਣਾ ਸਿਖਾਵੇ, ਜੀਵਨ ਨੂੰ ਰੋਸ਼ਨੀ ਨਾਲ ਜਗਾਵੇ। ਸੱਚ ਦੀ ਹਮੇਸ਼ਾ ਜਿੱਤ ਹੁੰਦੀ ਏ, ਝੂਠ ਕਦੇ ਨਾ ਟਿਕ ਪਾਉਂਦਾ ਏ। dushere ਦਾ ਇਹ ਪਾਵਨ ਤਿਉਹਾਰ ਬੁਰਾਈ ਤੇ ਚੰਗਿਆਈ ਨੂੰ ਦਿਖਾਉਂਦਾ ਏ। dushere ਉੱਤੇ ਲਿਖੀਆਂ ਮੇਰੀਆਂ ਇਹ ਸਤਰਾਂ ਸੁਣਨ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ ਜੀ। ਮੇਰੀਆਂ ਇਹ ਸਤਰਾਂ ਵਧੀਆ ਲੱਗੀਆਂ ਹੋਣ ਤਾਂ ਮੇਰੇ ਇਸ ਚੈਨਲ RJ Punjabi Lokgeet ਨੂੰ ਜ਼ਰੂਰ ਸਬਸਕ੍ਰਾਈਬ ਕਰਿਓ ਜੀ।